ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਖਾਨਪੁਰ ਪਹੁੰਚੇ ਹੋਏ ਹਾਂਗੇ ਜੀ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਲੱਗਦਾ ਗਾ ਜੀ। ਤੇ ਆਜੋ ਆਪਾਂ ਹੁਣ ਤੁਹਾਨੂੰ ਪਿੰਡ ਖਾਨਪੁਰ ਦੀਆਂ ਚੱਪਾ ਚੱਪਾ ਤੇ ਸਾਰਾ ਪਿੰਡ ਦਿਖਾਵਾਂਗੇ ਜੀ। ਤੇ ਇਸ ਪਿੰਡ ਦੀ ਵੀਡੀਓ ਜੀ ਆਪਾਂ ਆਪਣੇ ਵੀਰ ਮਨਪ੍ਰੀਤ ਚੀਮਾ ਯੂ ਐਸ ਏ ਤੋਂ ਉਹਨਾਂ ਦੇ ਕਹਿਣ ਤੇ ਬਣਾਈ ਹੈਗੀ। ਤੇ ਆਜੋ ਆਪਾਂ ਸਭ ਤੋਂ ਪਹਿਲਾਂ ਦੇਖਿਆ ਗੁਰੂ ਰਵਿਦਾਸ ਧਰਮਸ਼ਾਲਾ ਤੇ ਆਪਾਂ ਨੂੰ ਫਿਰ ਕੁਝ ਮਿਲੇ ਆਪਣੇ ਵੀਰ। ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ ਤੇ ਫਿਰ ਆਪਾਂ ਨੂੰ ਕੁਝ ਨੌਜਵਾਨ ਤੇ ਵੀਰ ਅਤੇ ਕੁਝ ਬਜ਼ੁਰਗ ਮਿਲੇ। ਉਸ ਤੋਂ ਅੱਗੇ ਚੱਲਦਿਆਂ ਹੋਇਆਂ ਆਪਾਂ ਤੁਹਾਨੂੰ ਸਾਰਾ ਪਿੰਡ ਵੀ ਘੁਮਾਵਾਂਗੇ ਤੇ ਕੁਝ ਬਜ਼ੁਰਗਾਂ ਨਾਲ ਤੇ ਕੁਝ ਨੌਜਵਾਨਾਂ ਨਾਲ ਵੀ ਮਿਲਾਵਾਂਗੇ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ। ਇਹ ਇੱਕ ਛੋਟਾ ਜਿਹਾ ਪਿੰਡ ਸੀਗਾ ਪੰਜਾਬ ਦਾ ਤੇ ਜ਼ਿਲ੍ਹੇ ਪਟਿਆਲੇ ਦਾ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ ਦੇ ਗਰਾਊਂਡ ਵਿੱਚ। ਤੇ ਸਾਹਮਣੇ ਆਪਾਂ ਨੇ ਦੇਖੀ ਪਿੰਡ ਦੀ ਟੈਂਕੀ। ਤੇ ਉਸ ਤੋਂ ਬਾਅਦ ਆਪਾਂ ਅੱਗੇ ਅੱਗੇ ਚੱਲਦਿਆਂ ਹੋਇਆਂ ਪਿੰਡ ਦੇ ਉੱਪਰ ਦੀ ਗੇੜਾ ਦੇਵਾਂਗੇ ਇੱਕ ਆਪਾਂ ਪਿੰਡ ਦੇ ਵਿੱਚ ਦੀ ਜੀ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ, ਕਿਉਂਕਿ ਇੱਕ ਛੋਟਾ ਜਿਹਾ ਪਿੰਡ ਸੀਗਾ ਤੇ ਇਸ ਪਿੰਡ ਦੀ ਵੋਟ ਵੀ ਚਾਰ ਸੌ ਤੋਂ ਲੈ ਕੇ ਪੰਜ ਸੌ ਸੀ। ਤੇ ਅੱਜ ਹੁਣ ਆਪਾਂ ਅੱਗੇ ਅੱਗੇ ਚੱਲਾਂਗੇ ਤੇ ਤੁਹਾਨੂੰ ਇੱਕ ਪੁਰਾਣੀ ਇਮਾਰਤ ਵੀ ਦਿਖਾਵਾਂਗੇ। ਇਸ ਇਮਾਰਤ ਨੂੰ ਦੇਖ ਕੇ ਇੱਕ ਬਹੁਤ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਆਪਾਂ ਫਿਰ ਅੱਗੇ ਚੱਲਾਂਗੇ ਜੀ। ਅੱਗੇ ਚੱਲਦਿਆਂ ਹੋਇਆਂ ਆਪਾਂ ਸਾਹਮਣੇ ਦੇਖਿਆ ਸਕੂਲ, ਤੇ ਸਕੂਲ ਵਿੱਚ ਵੀ ਚੱਲਾਂਗੇ ਆਪਾਂ ਤੇ ਬੱਚਿਆਂ ਨਾਲ ਵੀ ਮਿਲਾਂਗੇ। ਆਜੋ ਆਪਾਂ ਹੁਣ ਚੱਲਾਂਗੇ ਸਕੂਲ ਵੱਲ ਨੂੰ ਜੀ ਤੇ ਆਪਾਂ ਬੱਚਿਆਂ ਨਾਲ ਵੀ ਮਿਲਾਂਗੇ। ਬਹੁਤ ਵਧੀਆ ਲੱਗਿਆ ਸਕੂਲ ਵਿੱਚ ਜਾ ਕੇ ਤੇ ਬੱਚਿਆਂ ਨਾਲ ਮਿਲ ਕੇ। ਬਹੁਤ ਵਧੀਆ ਸਕੂਲ ਦੀ ਬਿਲਡਿੰਗ ਤਿਆਰ ਕੀਤੀ ਹੋਈ ਆ, ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਆਜੋ ਅੱਗੇ ਅੱਗੇ ਚੱਲਦਿਆਂ ਹੋਇਆਂ ਫਿਰ ਆਪਾਂ ਤੁਹਾਨੂੰ ਆਪਣੇ ਵੀਰ ਮਨਪ੍ਰੀਤ ਚੀਮਾ ਯੂ ਐਸ ਤੋਂ ਉਹਨਾਂ ਦੀ ਕੋਠੀ ਦਿਖਾਵਾਂਗੇ। ਬਹੁਤ ਵਧੀਆ ਕੋਠੀ ਪਾਈ ਹੋਈ ਆ ਬਾਈ ਨੇ। ਬਹੁਤ ਵਧੀਆ ਲੱਗਿਆ ਘਰ ਪਰਿਵਾਰ ਵਿੱਚ ਜਾ ਕੇ, ਬਹੁਤ ਵਧੀਆ ਲੱਗੀ ਫੈਮਿਲੀ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਅੱਗੇ ਅੱਗੇ ਚੱਲਦੇ ਹੋਇਆਂ ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਤੇ ਆਜੋ ਆਪਾਂ ਹੁਣ ਪਿੰਡ ਵਿੱਚ ਦੇ ਵਿੱਚ ਗੇੜਾ ਮਾਰਾਂਗੇ ਜੀ ਇੱਕ। ਤੇ ਬਹੁਤ ਸੋਹਣਾ ਪਿੰਡ ਸੀਗਾ ਇਹ। ਤੇ ਉਸ ਤੋਂ ਬਾਅਦ ਆਪਾਂ ਨੇ ਸਾਹਮਣੇ ਦੇਖਿਆ ਪਿੰਡ ਦਾ ਟੋਭਾ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲੇ ਗਏ ਇੱਕ ਧਾਰਮਿਕ ਸਥਾਨ ਤੇ। ਬਹੁਤ ਵਧੀਆ ਲੱਗਿਆ ਇਸ ਧਾਰਮਿਕ ਸਥਾਨ ਤੇ ਜਾ ਕੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, Unlucky blog36। ਤੇ ਪਿੰਡਾਂ ਦੀ ਸੈਰ ਕਰਨ ਵਾਸਤੇ ਤੁਸੀਂ ਆਪਣਾ YouTube, Facebook ਤੇ Instagram ਤੇ ਆਪਾਂ ਨੂੰ ਕਰ ਲਓ ਫੋਲੋ। ਆਪਣੇ ਜੇ ਤੁਸੀਂ ਨੂੰ ਆਪਣੀ ਵੀਡੀਓ ਲੱਗਦੀ ਨੇ ਵਧੀਆ ਜੀ, ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਹੁਣ ਮਿਲਦੇ ਹਾਂ ਕਿਸੇ ਨਵੇਂ ਪਿੰਡ ਵਿੱਚ ਜੀ।